ਗੁੱਡ ਈਵਨਿੰਗ ਦੋਸਤੋ। ਅੱਜ ਤੁਹਾਨੂੰ ਮਿਲਾਉਂਦੇ ਹਾਂ ਆਪਣੀ ਛੋਟੀ ਜਿਹੀ ਕਿਚਨ ਗਾਰਡਨਿੰਗ ਦੇ ਨਾਲ। ਮੈਂ ਥੋੜੀ ਜਿਹੀ ਜਗ੍ਹਾ ਦੇ ਵਿੱਚ ਦੋ ਤਿੰਨ ਵੇਲਾਂ ਲਗਾ ਕੇ ਔਰ ਵਧੀਆ ਸਬਜ਼ੀ ਜਿਹੜੀ ਆ ਉਹ ਤਿਆਰ ਕੀਤੀ ਹੋਈ ਆ। ਆਹ ਦੇਖੋ ਪੰਡੋਲੀਆਂ, ਪੰਡੋਲ ਦੀਆਂ ਵੇਲਾਂ ਦੇ ਉੱਤੇ ਪੰਡੋਲੀਆਂ ਬਹੁਤ ਸੋਹਣੀਆਂ ਆ ਗਈਆਂ ਨੇ। ਇਹਨਾਂ ਅਸੀਂ ਭਰ ਕੇ ਵੀ ਬਣਾ ਲੈਂਦੇ ਹਾਂ, ਜਿਵੇਂ ਆਪਾਂ ਮਸਾਲਾ ਭਰ ਕੇ ਬਣਾਈਦਾ ਉਂਝ, ਤੇ ਕੱਟ ਕੇ ਵੀ ਬਣਾ ਲਈਦਾ, ਜਿਵੇਂ ਭਿੰਡੀਆਂ ਕੱਟੀ ਦੀਆਂ ਨੇ। ਤੇ ਆਹ ਦੇਖੋ, ਇੱਕ ਥੋੜੀ ਜਿਹੀ ਜਗ੍ਹਾ ਦੇ ਵਿੱਚ ਮੈਂ ਇਹਨਾਂ ਨੂੰ ਇਸ ਤਰ੍ਹਾਂ ਦੋ ਵੇਲਾਂ ਬੀਜੀਆਂ ਸੀ, ਦੋ ਰੋਂਗ ਸੀਗੇ ਫਲੀਆਂ ਵਾਲੇ। ਆਹ ਦੇਖੋ, ਫਲੀਆਂ ਵਾਲੇ ਰੋਂਗ ਉਹ ਵੀ ਵਿੱਚ ਲੱਗੇ ਹੋਏ ਨੇ। ਤੇ ਆਹ ਪੰਡੋਲ, ਆਹ ਦੇਖੋ ਕਿੰਨਾ ਲੰਮਾ ਪੰਡੋਲ ਲੱਗਾ ਹੋਇਆ। ਇਹ ਦੇਖੋ, ਇਸ ਤਰ੍ਹਾਂ ਹੋਰ ਛੋਟੇ ਛੋਟੇ ਪੰਡੋਲ ਲੱਗੇ ਹੋਏ ਨੇ। ਥੋੜੀ ਜਿਹੀ ਜਗ੍ਹਾ ਦੇ ਵਿੱਚ ਹੀ ਮੈਂ ਇਹਨਾਂ ਨੂੰ ਤਿਆਰ ਕੀਤਾ ਹੋਇਆ। ਤੁਸੀਂ ਵੀ ਆਪਣੀ ਥੋੜੀ ਜਿਹੀ ਜਗ੍ਹਾ ਦੇ ਵਿੱਚ ਇਸ ਤਰ੍ਹਾਂ ਦੀ ਸਬਜ਼ੀ ਲਗਾ ਕੇ ਚੰਗੀ ਸਬਜ਼ੀ ਬਿਨਾਂ ਖਾਦ ਤੋਂ ਜਾਂ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਜਿਹੜੀ ਉਹ ਆਪਣੀ ਸਬਜ਼ੀ ਆਪਣੇ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹੋ। ਨੀਚੇ ਫਲਾਵਰ ਲੱਗੇ ਹੋਏ ਨੇ, ਘਿਊਰ ਦੇ ਫਲਾਵਰ, ਕਟਿੰਗ ਫਲਾਵਰ ਜੋ ਪਿੰਕ ਸ਼ੇਡ ਦਿੰਦੇ ਨੇ ਫਲਾਵਰ, ਨਾਲ ਹੋਰ ਗ੍ਰੀਨ ਪਲਾਂਟਸ। ਇੱਧਰ ਅਮਰੂਦ ਦਾ ਪੇੜ ਸਾਡੇ ਘਰ ਦੇ ਵਿੱਚ ਲੱਗਾ ਹੋਇਆ। ਸੋ ਇਸੇ ਤਰ੍ਹਾਂ ਮੈਂ ਛੋਟੇ ਜਿਹੇ ਆਹ ਵਲੋਗ ਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਵਾਉਣਾ ਸੀ। ਮਿਲਦੇ ਹਾਂ ਨਵੀਂ ਹੋਰ ਕਿਸੇ ਜਾਣਕਾਰੀ ਦੇ ਨਾਲ। ਤਬ ਤੱਕ ਬਾਏ ਬਾਏ, thank you.